ਹਾਂਜੀ ਬੇਟੇ, ਅੱਜ ਆਪਣਾ ਪ੍ਰਸ਼ਨ ਨੰਬਰ 6 ਆ ਜਮਾਤ 8ਵੀਂ ਦਾ। ਬਹੁਭੁਜ ਦਾ, ਬਹੁਭੁਜ ਚੈਪਟਰ ਦਾ, ਠੀਕ ਹੈ। ਇਹਦੇ ਵਿੱਚ ਖਾਸ ਵਿਧੀ ਨਾਲ AB ਭੁਜਾ ਤੇ ਆਪਾਂ ਬਣਾਵਾਂਗੇ ਸਮ ਅੱਠ ਭੁਜ, ਠੀਕ ਆ। ਉਸੇ ਤਰੀਕੇ ਨਾਲ ਪਹਿਲਾਂ ਆਪਾਂ ਰਫ ਭੁਜਾਵਾਂ 8 ਬਣਾ ਲਈਏ, ਕਿਉਂਕਿ ਆਪਾਂ ਨੂੰ ਪਤਾ ਲੱਗ ਜਾਣਾ ਵੀ ਆਪਾਂ ਇਹਨਾਂ ਦੇ ਨਾਮ ਲਿਖਣੇ ਨੇ। A B C D E F G H। ਸਮ ਦਾ ਮਤਲਬ ਕਿ ਸਾਰੀਆਂ ਭੁਜਾਵਾਂ ਬਰਾਬਰ ਹੋਣਗੀਆਂ। ਹੁਣ ਜੇ ਆਪਾਂ ਇਹ 3 ਸੈਂਟੀਮੀਟਰ ਲੈ ਲਓ ਤਾਂ ਸਾਰੀਆਂ ਭੁਜਾਵਾਂ 3-3 ਸੈਂਟੀਮੀਟਰ, ਠੀਕ ਹੈ। ਇਹ ਆਪਾਂ ਰਫ ਨੋਟ ਕਰ ਲਿਆ, ਠੀਕ ਹੈ। ਹੁਣ ਆਪਾਂ ਬਣਾਉਣਾ ਕਿਵੇਂ, ਸਵਾਲ ਕਿਵੇਂ ਬਣਾਉਣਾ ਵਾ? ਸਭ ਤੋਂ ਪਹਿਲੇ ਨੰਬਰ ਤੇ ਆਪਾਂ ਕਿੰਨੀ ਭੁਜਾ ਲਵਾਂਗੇ? 3 ਸੈਂਟੀਮੀਟਰ। ਫੁੱਟੇ ਦੇ ਨਾਲ ਮੈਂ ਕਿੰਨੀ ਭੁਜਾ ਲੈ ਲਈ? ਇਹ ਵੀ ਭੁਜਾ ਕਿੰਨੀ ਲੈ ਲਈ? 3 ਸੈਂਟੀਮੀਟਰ, ਠੀਕ ਹੈ। 3 ਸੈਂਟੀਮੀਟਰ ਭੁਜਾ ਲੈ ਲਈ। ਇਸ ਤੋਂ ਬਾਅਦ ਕੀ ਕਰਨਾ ਆਪਾਂ? ਡੀ ਲਈ, ਡੀ ਲੈ ਕੇ ਇਸ ਏ ਬਿੰਦੂ ਤੇ ਬਾਹਰਲੇ ਪਾਸੇ 45 ਦਾ ਕੋਣ ਬਣਾਤਾ। ਦੇਖੋ ਆਹ ਬਾਹਰ ਦਿਖਦਾ ਨਾ 40, ਉਦੋਂ ਬਾਅਦ ਹੋ ਗਿਆ 45, ਠੀਕ ਹੈ। ਇਹ ਬਿੰਦੂ ਤੇ ਨਿਸ਼ਾਨ ਲਾ ਲਿਆ। ਬਿਲਕੁਲ ਉਸੇ ਤਰੀਕੇ ਨਾਲ ਹੁਣ ਆਪਾਂ ਬੀ ਬਿੰਦੂ ਤੇ ਡੀ ਰੱਖੋ। ਹੁਣ ਇੱਧਰ ਦੇਖੋ, ਆਹ 40 ਤੇ ਅੱਗੇ 5 45, ਠੀਕ ਹੈ। ਇਹਨਾਂ ਨੂੰ ਆਪਾਂ ਸਕੇਲ ਨਾਲ ਮਿਲਾ ਦਿੰਦੇ ਹਾਂ ਤੇ ਭੁਜਾ ਆਪਾਂ ਕਿੰਨੀ ਕੱਟਾਂਗੇ? 3 ਸੈਂਟੀਮੀਟਰ, 1 2 3। ਠੀਕ ਹੈ। ਆਪਾਂ ਇਸ ਭੁਜਾ ਨੂੰ ਪ੍ਰਕਾਰ ਦੇ ਨਾਲ ਨਾਪ ਕੇ ਵੀ ਕੱਟ ਸਕਦੇ ਹਾਂ, ਠੀਕ ਹੈ। ਇੱਦਾਂ ਸਕੇਲ ਦੇ ਉੱਪਰ 3 ਸੈਂਟੀਮੀਟਰ ਤੋਂ 0 ਸੈਂਟੀਮੀਟਰ ਤੱਕ ਪ੍ਰਕਾਰ ਤੇ ਨਾਪ ਲਿਆ। ਉਸ ਤੋਂ ਬਾਅਦ ਇਹ ਬਿੰਦੂ ਤੇ ਪ੍ਰਕਾਰ ਰੱਖ ਕੇ ਹੁਣ ਨਾਪ ਨੂੰ ਕੱਟ ਲਿਆ, ਇੱਦਾਂ ਹੀ ਬੀ ਨੂੰ, ਠੀਕ ਹੈ। ਪਹਿਲਾਂ ਆਪਾਂ ਕਿੰਨੇ ਦੇ ਕੋਣ ਬਣਾਇਆ? 45 45 ਡਿਗਰੀ ਦਾ।
ਠੀਕ ਆ। ਹੁਣ ਆਪਾਂ ਇਹ ਰਫ ਲਿਖਿਆ ਹੋਇਆ ਨਾ ਨਾਮ, H ਇੱਧਰ C। ਹੁਣ ਤੁਸੀਂ ਕੀ ਕਰਨਾ, H ਤੇ C ਨੂੰ ਸਕੇਲ ਨਾਲ ਮਿਲਾ ਦੇਵੋ, ਡਾਟਡ ਮਿਲਾ ਦਿੱਤਾ। ਹੁਣ D ਲੈ ਲਓ, D ਲੈ ਲਈ, D ਫੇਰ ਰੱਖੋ ਇੱਥੇ H ਬਿੰਦੂ ਤੇ, ਜਿਹੜੀ HC line ਹੈ ਨਾ ਉਹ 'ਤੇ ਰੱਖੋ D। ਹੁਣ ਤੁਸੀਂ 90 ਦੇ ਕੋਣ 'ਤੇ ਨਿਸ਼ਾਨ ਲਾ ਦਿਓ, 90 ਦੇ ਕੋਣ 'ਤੇ, ਠੀਕ ਹੈ। ਆਹ ਨਿਸ਼ਾਨ ਲਾ ਲਿਆ। ਹੁਣ ਆਪਾਂ ਸਿੱਧੀ ਭੁਜਾ ਖਿੱਚ ਲਈ, ਠੀਕ ਹੈ। ਔਰ ਇੱਧਰ ਵੀ ਇਹਨੂੰ ਭੁਜਾ ਨੂੰ ਆਪਾਂ ਕਿੰਨਾ ਕੱਟਣਾ, 3-3 ਸੈਂਟੀਮੀਟਰ ਆ, ਪਹਿਲਾਂ ਹੀ ਆਪਾਂ ਨਾਪਿਆ ਹੋਇਆ ਵਾ ਤੇ ਆਪਾਂ 3-3 ਸੈਂਟੀਮੀਟਰ ਦਾ ਨਿਸ਼ਾਨ ਲਾ ਲਿਆ, ਠੀਕ ਹੈ। ਹੁਣ ਇਹਨਾਂ ਨੂੰ ਵੀ ਆਪਾਂ ਡਾਟਰ ਮਿਲਾ ਦਿੱਤਾ। ਹੁਣ ਆਪਾਂ ਇਹ ਆਪਣੇ ਕੋਲ ਬਿੰਦੂ ਕਿਹੜਾ ਆ ਗਿਆ, ਦੇਖੋ ਆਪਾਂ ਰਫ ਨੋਟ ਕੀਤਾ ਹੋਇਆ ਜੀ, ਇੱਧਰ ਆ ਗਿਆ ਡੀ। ਹੁਣ ਜੀ ਬਿੰਦੂ ਤੇ ਆਪਾਂ ਫੇਰ ਡੀ ਰੱਖੀ, 45 ਡਿਗਰੀ ਦਾ ਕੋਣ ਬਣਾਇਆ, ਠੀਕ ਹੈ। ਇਹਨੂੰ ਆਪਾਂ ਲਾਈਨ ਨੂੰ ਇੱਧਰ ਮਿਲਾ ਲਿਆ। ਹੁਣ ਡੀ ਬਿੰਦੂ ਤੇ ਡੀ ਰੱਖੋ, ਇਹਦਾ 45 ਦਾ ਨਿਸ਼ਾਨ ਲਾ ਲਿਆ, ਠੀਕ ਹੈ। ਇੱਕ ਇਹਨੂੰ ਭੁਜਾ ਨੂੰ ਆਪਾਂ ਕਿੰਨਾ ਕੱਟਾਂਗੇ, 3 ਸੈਂਟੀਮੀਟਰ। ਇਹਨੂੰ ਕੱਟ ਲਿਆ। ਇਸ ਤੋਂ ਬਾਅਦ ਆਪਾਂ ਇਹਨਾਂ ਬਿੰਦੂਆਂ ਨੂੰ ਆਪਸ ਵਿੱਚ ਮਿਲਾ ਲੈਣਾ, ਠੀਕ ਹੈ। ਆਪਣੇ ਕੋਲ ਇਹ ਬਿੰਦੂ ਆ ਗਿਆ E, ਇਹ ਬਿੰਦੂ ਆ ਗਿਆ F।
ਜੇ ਆਪਾਂ A ਤੇ B ਬਿੰਦੂ ਦੇ 90 ਦੇ ਕੋਣ ਬਣਾ ਕੇ ਸਿੱਧੀ ਰੇਖਾ ਉੱਪਰ ਤੱਕ ਲੈ ਜਾਂਦੇ ਹਾਂ, ਠੀਕ ਹੈ। A ਬਿੰਦੂ ਤੇ D ਨਾਲ 90 ਦਾ ਕੋਣ ਬਣਾਇਆ, ਇੱਥੇ ਆ 90 ਦਾ ਕੋਣ ਬਣਾਇਆ, ਇਦਾਂ ਹੀ ਆ B ਬਿੰਦੂ ਤੇ 90 ਦਾ ਕੋਣ ਬਣਾਇਆ। ਇਹ ਲਾਈਨ ਆਪਾਂ ਸਕੇਲ ਦੇ ਨਾਲ ਸਿੱਧੀ ਖਿੱਚ ਲਈ ਔਰ ਇਧਰੋਂ G ਬਿੰਦੂ ਤੇ 3 ਸੈਂਟੀਮੀਟਰ ਦੀ ਚਾਪ ਕੱਟੋ, ਤਾਂ ਇਹ ਜਿਹੜੀ ਇਧਰੋਂ ਆਹ ਲਾਈਨ ਗਈ ਹੋਈ ਹੈ A ਬਿੰਦੂ ਵਾਲੀ 90 ਡਿਗਰੀ ਵਾਲੀ ਜਾਂ B ਬਿੰਦੂ ਤੋਂ, ਤਾਂ ਇਹ 3-3 ਸੈਂਟੀਮੀਟਰ ਦੀਆਂ ਚਾਪਾਂ ਆਪਣੇ ਆਪ ਇਹ ਬਿੰਦੂ ਤੇ ਕੱਟਣਗੀਆਂ ਤੇ ਉਦੋਂ ਫਿਰ D ਤੇ E ਨੂੰ, G ਤੇ F ਨੂੰ ਆਪਸ ਵਿੱਚ ਮਿਲਾ ਦਿਓ। ਹੁਣ ਸਾਡੇ ਕੋਲ ਸਾਰੀਆਂ ਭੁਜਾਵਾਂ 3-3 ਸੈਂਟੀਮੀਟਰ ਤਿਆਰ ਹੋ ਗਈਆਂ, ਤਾਂ ਇਹਦਾ ਮਤਲਬ ਕਿ ਸਾਡੇ ਕੋਲੇ ਸਮ ਅੱਠ ਭੁਜ ਤਿਆਰ ਹੋ ਗਈ, ਠੀਕ ਹੈ। ਇਧਰ ਆਪਾਂ ਬਾਹਰ ਨੂੰ 45 ਦੇ ਕੋਣ ਬਣਾਏ ਸੀ, G ਬਿੰਦੂ ਤੇ ਔਰ D ਬਿੰਦੂ ਤੇ 45 ਡਿਗਰੀ ਦੇ ਕੋਣ ਅੰਦਰ ਨੂੰ ਬਣਾਵਾਂਗੇ, ਠੀਕ ਹੈ ਬੇਟਾ। ਹੁਣ ਤੁਸੀਂ ਨਾ ਇਹਨੂੰ ਬਣਾ ਕੇ ਦੇਖੋ, ਜਦੋਂ ਤੁਸੀਂ ਬਣਾ ਕੇ ਦੇਖੋਗੇ ਨਾ ਫਿਰ ਤੁਹਾਨੂੰ ਸਮਝ ਲੱਗ ਜਾਣੀ ਹੈ, ਠੀਕ ਹੈ।